लंबी साठी मारे लंबा भाभी साथी मारे मुर्गावाज़ I'm mm -hmm. ਦੀ ਅੱਜ ਤੁਹਾਡੇ ਵੱਲੋਂ ਬੀਡੀਪੀਓ ਸਾਹ ਦਾ ਪਤਲਾ ਫੁਕਿਆ ਗਿਆ ਕੀ ਸਾਰਾ ਮਾਮਲਾ ਅੱਜ ਬੀਡੀਓ ਫਲੋਰ ਉਹਦਾ ਅੱਜ ਇੱਥੇ ਪਤਲਾ ਫੁਕਿਆ ਗਿਆ ਲੋਕ ਹੈ ਸਾਹ ਮਾਂਚ ਵੱਲੋਂ ਜਿਹੜਾ ਲੰਮੇ ਸਮੇਂ ਤੋਂ ਗੰਦਾ ਪਾਣੀ ਆ ਮਈਆ ਦਰਵਾਜ਼ੇ ਦੇ ਡੇਰ ਦੇ ਸਾਹਮਣੇ ਪੈ ਰਿਹਾ ਜਿਹੜਾ ਪਾਣੀ ਆ ਆਰਾਮਗੜ ਦਾ ਪਸ 5 ਦਿਨ ਦਾ ਉਹ ਲਗਾਤਾਰ 4 ਸਾਲਾਂ ਤੋਂ ਜਿਹੜਾ ਪੈ ਰਿਹਾ ਵੀਡੀਓ ਜਿਹੜੀ ਆ ਉਹ ੱਖਾਂ ਮੀਟ ਦੇ ਸੁੱਤੀ ਪਈ ਐ ਇੱਥੇ ਦਾ ਜਿਹੜਾ ਸਰਕਾਰ ਆ ਉਹ ੱਖਾਂ ਸੁੱਤ ਮੀਟ ਕੇ ਸੁੱਤਾ ਪਿਆ ਇਸ ਕਰਕੇ ਅੱਜ ਪਹਿਲਾ ਸਟੈਪ ਜਿਹੜਾ ਆ ਅਸੀਂ ਅੱਜ ਵੀਡੀਓ ਦਾ ਪੁਤਲਾ ਫੁਕਿਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਮਸਲਾ ਹੱਲ ਨਾ ਹੋਇਆ ਇਹਨਾਂ ਦੇ ਸਰਕਾਰਾਂ ਦੇ ਪੁਤਲੇ ਫੁਕਾਉਣ ਦੇ ਵਿੱਚ ਪਕੈਦ ਮਤਰੀ ਹੋਊਗਾ ਜਿਹਦੇ ਵਿੱਚ ਭਗਵਾਨ ਹਾਜ਼ਰ ਹੋਊਗਾ ਉਹਨਾਂ ਦੇ ਪੁਤਲੇ ਫੁਪਾ ਗਏ ਇਹ ਮਸਲਾ ਹੱਲ ਨਾ ਹੋਇਆ ਇਹ ਤੇ ਵੱਟਾ ਅੱਠ ਕਰਕੇ 15 ਤਰੀਕ ਨੂੰ ਸਾਰੇ ਸ਼ਹਿਰਾਂ ਦੇ ਵਿੱਚ ਸਮਾਰਟ ਕਰਾਂਗੇ ਸਾਰੇ ਦੇ ਵਿੱਚ ਕਲੋਸ ਸਮਾਰਟ ਕਰਾਂਗੇ ਇਹ ਮੈਂ ਗੱਲ ਕਰਾਂ ਪਛਲੇ ਤਿੰਨ ਚਾਰ ਦਿਨ ਤੋਂ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ ਕਿਵੇਂ ਰਾਜਨੀਤੀ ਕਾਗੂ ਨੇ ਇਜਾਜ਼ਤ ਦਿੱਤੀ ਉਹ ਸਾਹਮਣੇ ਘਟਾੜਾ ਤੇ ਕੋਈ ਸੰਪਰਕ ਜਿੱਤ ਦਾ ਕੋਈ ਛਾ ਨਾ ਮੈਨੂੰ ਬੋਲੀ 7 ਪਾਕੇ ਚੌਥਾ ਦਿਨ ਅੱਜ ਚਾਰਜ ਦਿਨ ਹੋ ਗਿਆ ਸਭ ਥਾਂ ਤੇ ਬੱਧਿਆ ਨੂੰ ਕਿਸੇ ਨੇ ਵੀ ਹਟਾਈ ਨਹੀਂ ਸਾਡਾ ਕੋਈ ਗੱਲਬਾਤ ਨਹੀਂ ਕੀਤੀ ਉਹ ਵੀ ਛੱਡਾ ਸਬਰ ਦੇਖਦੇ ਵੀ ਨਾਲ ਕਿੰਨਾ ਖਸਵਾਰਿਆ ਸਾਡਾ ਜਿਹੜਾ ਸਬਰ ਆ ਬਹੁਤ ਲੰਮਾ ਆ ਇਹ ਯਾਦ ਕਰ ਲੈਣਾ ਜਿਹੜਾ ਦਿੱਲੀ ਦਾ ਸਰਕਾਰ ਸੀ ਦਾਕਪਾਕੇ ਸਾਲਾ ਉਥੇ ਲੜ ਕੇ ਆਏ ਸੀ ਜਿਹੜਾ ਬੋਲੀ ਕਹਿੰਦਾ ਸੀ ਕਿ ਮੈਨੂੰ ਬਚਾar ਨਹੀਂ ਸਕਦਾ ਉਹੀ ਤੋਂ ਟੋਕੇ ਦਾ ਕੱਢ ਗਿਆ ਸੀ ਪੰਜਾਬ ਦੇ ਲੋਕ ਸੀ ਉਥੇ ਡੈਸ਼ ਸੀ ਇਸ ਕਰਕੇ ਸਾਡਾ ਖਬਰ ਜਿਹੜਾ ਆ ਉਹਨੂੰ ਤਰਕ ਨਹੀਂ ਲੋ ਨੀ ਇਤਿਹਾਸ ਤੇ ਆ ਸਾਡਾ ਖਬਰ ਜਿਹੜਾ ਉਹ ਇਤਿਹਾਸ ਦੇ ਵਿੱਚ ਲਿਖਿਆ ਗਿਆ ਇਸ ਕਰਕੇ ਅਸੀਂ ਇਹ ਮੀਡੀਆ ਨੂੰ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਪਾਣੀ ਦਾ ਫਟਲਾ ਜਿਹੜਾ ਜਾਦੂ ਵਜੋਂ ਹਾਲ ਕੀਤਾ ਹੀ ਆਵੇ ਨਹੀਂ ਤਾਂ ਆਉਣਾ ਹੈ ਸਮੇਂ ਦੇ ਵਿੱਚ ਅਸੀਂ ਸਰਕਾਰ ਦੇ ਉਤਰਾਂ ਦੇ